ਦੋਸਤੋ, ਇਹ ਦੁਨੀਆ ਦਾ ਉਹ ਬ੍ਰਿਜ ਆ ਜਿਸ ਨੂੰ ਦੂਸਰੇ ਵਿਸ਼ਵ ਯੁੱਧ ਦੇ ਜਿਹੜੇ ਬੰਬ ਵੀ ਨਹੀਂ ਤੋੜ ਸਕੇ, ਪਰ ਇਸ ਨੂੰ ਇੱਕ ਗੁਟਕੇ ਨੇ ਤੋੜ ਦਿੱਤਾ। ਇਹ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਹੈਂਗਿੰਗ ਬ੍ਰਿਜ ਆ, ਜਿਸ ਨੂੰ ਉੱਨੀ ਸੌ ਤਰਤਾਲੀ ਦੇ ਵਿੱਚ ਕਲਕੱਤਾ ਅਤੇ ਛਾਵੜੇ ਨੂੰ ਜੋੜਨ ਵਾਸਤੇ ਬਣਾਇਆ ਗਿਆ ਸੀ। ਇਸ ਪੁਲ ਦੀ ਇੱਕ ਇਹ ਖਾਸੀਅਤ ਹੈ, ਇਸ ਨੂੰ ਬਣਾਉਣ ਲਈ ਕੋਈ ਵੀ ਨਟ ਬੋਲਟ ਦਾ ਜਿਹੜਾ ਪ੍ਰਯੋਗ ਨਹੀਂ ਕੀਤਾ ਗਿਆ। ਜਦੋਂ ਦੂਸਰੇ ਵਿਸ਼ਵ ਯੁੱਧ ਵੇਲੇ ਜਾਪਾਨੀ ਫੌਜਾਂ ਨੇ ਕਲਕੱਤਾ ਦੇ ਵਿੱਚ ਅਨੇਕਾਂ ਬੰਬ ਸਿੱਟੇ ਤਾਂ ਇਸ ਪੁਲ ਉੱਤੇ ਵੀ ਗਿਰੇ, ਤਾਂ ਇਸ ਪੁਲ ਨੂੰ ਕੋਈ ਖਰੋਚ ਤੱਕ ਨਹੀਂ ਆਈ। ਇਸ ਉੱਤੇ ਕਈ ਭੁਚਾਲ ਆਏ, ਭੁਚਾਲਾਂ ਦਾ ਵੀ ਕੋਈ ਅਸਰ ਨਹੀਂ ਹੋਇਆ। ਇਸ ਪੁਲ ਉੱਤੋਂ ਦੀ ਰੋਜ਼ਾਨਾ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਟ੍ਰੈਫਿਕ ਲੰਘਦੀ ਹੈ, ਤਾਂ ਵੀ ਇਸ ਪੁਲ ਨੂੰ ਕੋਈ ਖਰੋਚ ਤੱਕ ਨਹੀਂ ਆਈ। ਪਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਇੰਜੀਨੀਅਰ ਨੂੰ ਪਤਾ ਲੱਗਿਆ ਕਿ ਇਸ ਦੇ ਜੋ ਸਟੀਲ ਦੇ ਪਿੱਲਰ ਬਣੇ ਹਨ, ਉਹ ਪਿੱਲਰ ਜਿਹੜੇ ਕਮਜ਼ੋਰ ਹੋਣ ਲੱਗ ਗਏ ਹਨ ਅਤੇ ਅੱਧੇ ਰਹਿ ਗਏ ਹਨ, ਤਾਂ ਇਸ ਦਾ ਕਾਰਨ ਸੀਗਾ ਇੱਕ ਗੁਟਕਾ, ਕਿਉਂਕਿ ਗੁਟਕਾ ਖਾਣ ਤੋਂ ਬਾਅਦ ਉੱਥੋਂ ਦੇ ਲੋਕ ਜਦੋਂ ਥੁੱਕਦੇ ਸਨ ਤਾਂ ਇਸ ਸਟੀਲ ਦੇ ਜਿਹੜੇ ਬਣੇ ਪਿੱਲਰ ਹਨ ਉਹਨਾਂ ਨੂੰ ਕਮਜ਼ੋਰ ਕਰਨ ਲੱਗ ਗਿਆ ਸੀ। ਜੋ ਗੁਟਕੇ ਦਾ ਕੈਮੀਕਲ ਹੁੰਦਾ ਗਾ, ਉਸਨੇ ਪੁਲ ਨੂੰ ਕਮਜ਼ੋਰ ਕਰ ਦਿੱਤਾ ਸੀਗਾ। ਸਰਕਾਰ ਨੂੰ ਫੈਸਲਾ ਲੈਣਾ ਪਿਆ ਕਿ ਇਸ ਸਟੀਲ ਨੂੰ ਫਾਈਬਰ ਗਲਾਸ ਨਾਲ ਕਵਰ ਕਰਨਾ ਪਿਆ ਤਾਂ ਜੋ ਪੁਲ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਦੋਸਤੋ, ਗੁਟਕੇ ਨਾਲ ਐਡੇ ਵੱਡੇ ਪੁਲ ਨੂੰ ਨੁਕਸਾਨ ਹੋ ਗਿਆ ਤਾਂ ਆਪਣੇ ਸਰੀਰ ਨੂੰ ਕਿੰਨੇ ਨੁਕਸਾਨ ਹੁੰਦੇ ਹੋਣਗੇ। ਇਸ ਲਈ ਆਪਾਂ ਨੂੰ ਗੁਟਕੇ ਦਾ ਸੇਵਨ ਨਹੀਂ ਕਰਨਾ ਚਾਹੀਦਾ ਅਤੇ ਆਪਣੇ ਸਰੀਰ ਨੂੰ ਇਸ ਤੋਂ ਬਚਾਉਣਾ ਚਾਹੀਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਅਤੇ ਚੈਨਲ ਨੂੰ ਫੋਲੋ ਕਰੋ ਜੀ।